ਨਕੋਦਰ ਸ਼ਹਿਰ ਦੇ ਵਿੱਚ ਸਰਚ ਅਭਿਆਨ ਜਿਹੜਾ ਚੱਲ ਰਿਹਾ ਹੈ। ਐਸ ਐਸ ਪੀ ਸਾਹਿਬ ਜਿਹੜੇ ਇੱਥੇ ਭੁੱਲਰ ਸਾਹਿਬ ਇੱਥੇ ਨਕੋਦਰ ਪਹੁੰਚੇ ਆ। ਉਹਨਾਂ ਵੱਲੋਂ ਜਿਹੜੇ ਇਹ ਅੱਜ ਦੱਸਿਆ ਵੀ ਗਿਆ ਵੀ ਸ਼- ਸ਼ਹਿਰ ਦੇ ਵਿੱਚ ਜਿਹੜੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਛੱਬੀ ਜਨਵਰੀ ਨੂੰ ਲੈ ਕੇ। ਬਾਕੀ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਐਸ ਐਸ ਪੀ ਸਾਹਿਬ ਨਕੋਦਰ ਬੱਸ ਸਟੈਂਡ ਦੇ ਵਿੱਚ ਪਹੁੰਚੇ ਸੀਗੇ ਤੇ ਜਿਹਦੀਆਂ ਲਾਈਵ ਤਸਵੀਰਾਂ ਤੁਸੀਂ ਆਰਬੀ ਇੰਡੀਆ ਟੀਵੀ ਨਿਊਜ਼ ਤੇ ਦੇਖ ਰਹੇ ਹੋ। ਐਸਐਚਓ ਯਾਦਵਿੰਦਰ ਸਿੰਘ ਜੀ ਵੱਲੋਂ ਜਿਹੜਾ ਇਹ ਪੂਰਾ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹਨਾਂ ਨਾਲ ਹੋਰ ਵੀ ਅਫਸਰ ਹੈਗੇ ਸਾਹਿਬਾਨ।
ਜੋ ਗੱਲ ਨਹੀਂ, ਫੇਰ ਤੁਸੀਂ ਸ਼ਾਮ ਤੇ ਲੇਟ ਹੋ ਗਏ ਤੇ ਫੇਰ ਮੈਂ ਇੱਥੇ ਆ।
ਨਹੀਂ, ਉਹ ਇੱਥੇ ਹੀ ਲੇਟ ਹੋ ਗਏ ਬਸ।
ਇੱਕ ਇੱਕ ਕਰ ਲਓ।
ਸਮਾਨ ਵੇਖਿਓ ਵੀ ਕੋਈ ਲਵਾਰਸ ਨਾ ਹੋਵੇ ਕਿਸੇ ਦਾ। ਲਵਾਰਸ ਨਾ ਹੋਵੇ ਕੋਈ ਸਮਾਨ ਦੇਖ ਲਿਓ ਵੀ। ਆਧਾਰ ਦੂਰ ਹੈਗੇ ਆਪਣੇ? ਤੁਹਾਡੇ ਕੋਲ ਕੀ ਆਈਡੀ ਕੀ ਹੈ ਤੁਹਾਡਾ? ਕੀ ਕੰਮ ਕਰਦਾ? ਨਹੀਂ ਕਰਦਾ। ਕੀ ਆਈਡੀ ਕਾਰਡ ਹੈਗਾ ਤੇਰੇ ਕੋਲ? ਕੀ ਜਿਹੜਾ ਤੁਸੀਂ ਬਲੌਗ ਕਰਦਾ? ਹਾਂਜੀ, ਕੀ ਹੈ ਤੇਰੇ ਕੋਲ ਕਾਰਡ ਕੂਡ ਕੋਈ? ਸਾਰੇ ਤਾਂ ਕੋਈ ਨਹੀਂ ਤੇਰੇ ਕੋਲ ਆਪਣਾ? ਮੈਂ ਰੱਖਦਾ ਹੀ ਨਹੀਂ। ਸਾਰਾ ਰੱਖ ਲੈ ਕਰਨਾ।
ਹਾਂਜੀ ਸਰ। ਸਰ, ਗਣਤੰਤਰਤਾ ਦਿਵਸ ਨੂੰ ਲੈ ਕੇ ਜਿਹੜਾ ਹੈਗਾ ਚੈਕਿੰਗ ਅਭਿਆਨ ਚਲਾਏ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਸਾਰੇ ਸਟੇਟ ਦੇ ਵਿੱਚ ਅ, ਗਣਤੰਤਰ ਦਿਵਸ ਨੂੰ ਲੈ ਕੇ ਬਹੁਤ ਹੀ ਸਖਤੀ ਕੀਤੀ ਗਈ ਹੈ ਔਰ ਇਹਦੇ ਵਿੱਚ ਟੈਸਟ ਆਪਰੇਸ਼ਨਸ ਜਿਹੜੇ ਕਰ ਰਹੇ ਨੇ। ਮਾਰਨਿੰਗ ਅਸੀਂ ਜਿਹੜੇ ਆ ਸਰਚਿਸ ਕਰਦੇ ਆ, ਉਸ ਤੋਂ ਬਾਅਦ ਅ, ਜਿਹੜੇ ਪਲੇਸ ਹੁੰਦੇ ਆਵਾਜਾਈ ਵਾਲੇ, ਜਿਸ ਤਰ੍ਹਾਂ ਬੱਸ ਸਟੈਂਡ, ਰੇਲਵੇ ਸਟੇਸ਼ਨ, ਜਿੱਥੋਂ ਵੀ ਬਾਹਰੋਂ ਆ ਜਾ ਸਕਦਾ ਹੈ, ਉਹਨਾਂ ਦੀ ਸਰਚ ਹੁੰਦੀ ਹੈ। ਉਸ ਤੋਂ ਇਲਾਵਾ ਅਸੀਂ ਹੋਟਲ ਜਿਹੜੇ ਸਰਾਵਾਂ ਜਿੰਨੀਆਂ ਵੀ ਨੇ ਉਹ ਚੈੱਕ ਕਰਦੇ ਹਾਂ। ਇਸ ਤੋਂ ਇਲਾਵਾ ਨਾਕੇ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਇਸ ਅ, ਪਵਿੱਤਰ ਦਿਵਸ ਦੇ ਉੱਤੇ ਨਾ ਹੋਵੇ। ਇਹਦੇ ਲਈ ਸਾਡੇ ਕੋਲ ਐਕਸਟਰਾ ਫੋਰਸ ਵੀ ਸਾਨੂੰ ਮਿਲੀ ਹੈ, ਜੋ ਅਸੀਂ ਇਸ ਸੰਬੰਧੀ ਟੋਟਲ ਜਿਹੜੇ ਸਾਰੇ ਆਫੀਸਰ, ਗਜ਼ਟਿਡ ਅਫਸਰ ਜਿਹੜੇ ਅੱਜ ਫੀਲਡ 'ਚ ਨੇ ਔਰ ਬਕਾਇਦਾ ਸਾਡੀ ਪੂਰੀ ਮਿਹਨਤ ਅਸੀਂ ਕਰ ਰਹੇ ਹਾਂ ਵੀ ਕੋਈ ਅਣਸੁਖਾਵੀਂ ਘਟਨਾ ਨਾ ਸਕੇ ਹੋ ਸਕੇ ਔਰ ਗਣਤੰਤਰ ਦਿਵਸ ਜਿਹੜਾ ਹੈ ਉਹ ਸੁੱਖ ਸ਼ਾਂਤੀ ਨਾਲ।
ਸਰ, ਕਿੰਨੀ ਫੋਰਸ ਦੇ ਮੁਲਾਜ਼ਮ ਲਗਾਏ ਗਏ ਆ?
ਤਕਰੀਬਨ ਬਾਰਾਂ ਸੌ ਦੇ ਕਰੀਬ ਜਿਹੜਾ ਜਲੰਧਰ ਰੂਰਲ ਦੇ ਵਿੱਚ ਸਾਡੀ ਫੋਰਸ ਜਿਹੜੀ ਉਹ ਅਲੱਗ-ਅਲੱਗ ਸਬ ਡਿਵੀਜ਼ਨ 'ਚ ਤਾਇਨਾਤ ਹੈ, ਜਿਹੜੀ ਸਾਰੀ ਅਹ, ਸਰਚ ਔਰ ਨਾਕਾਬੰਦੀ ਕਰ ਰਹੀ ਹੈ।
ਸਰ, ਨਾਕੇ ਕਿੰਨੇ ਲਗਾਏ ਗਏ?
ਤਕਰੀਬਨ ਹਰ ਪੁਲਿਸ ਸਟੇਸ਼ਨ ਤੇ ਦੋ ਨਾਕੇ ਜਿਹੜੇ ਲਗਾਏ ਗਏ ਨੇ। ਪੰਦਰਾਂ ਪੁਲਿਸ ਸਟੇਸ਼ਨ ਹੈ, ਤੀਹ ਦੇ ਕਰੀਬ ਨਾਕੇ ਨੇ। ਬਾਕੀ ਜਿਹੜੇ ਸਾਡੇ ਬਾਉਂਡਰੀ ਨੇ ਇੰਟਰ ਡਿਸਟ੍ਰਿਕਟ ਪੈਂਦੀਆਂ ਨੇ, ਉਹਨਾਂ ਦੇ ਉੱਤੇ ਅਲੱਗ ਜਿਹੜੇ ਸਾਡੇ ਹਾਈਟੈਕ ਨਾਕੇ ਲੱਗੇ ਨੇ, ਉੱਥੇ ਵੀ ਚੈਕਿੰਗ ਚੱਲ ਰਹੀ ਹੈ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਆ?
ਮਾੜੇ ਅਨਸਰਾਂ ਨੂੰ ਸਾਨੂੰ ਇਹੋ ਹੀ ਮੈਸੇਜ ਹੈ ਵੀ ਪੁਲਿਸ ਤੈਨਾਤ ਹੈ। ਮ, ਜਿਹੜਾ ਆਪਣਾ ਪੰਜਾਬ ਹੈ, ਅੱਗੇ ਬਹੁਤ ਇਹਨਾਂ ਨੇ ਤਪਸ ਝੱਲੀ ਹੈ, ਮਾੜੇ ਕੰਮਾਂ ਤੋਂ ਗੁਰੇਜ਼ ਕਰੋ। ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਆਪਣੇ ਅ, ਨੇੜੇ ਦੇ ਥਾਣੇ ਜਾਂ ਕਿਤੇ ਪੇਸ਼ ਹੋਣਾ ਚਾਹੁੰਦਾ ਹੈ, ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ। ਅਦਰਵਾਈਜ਼ ਜਿਹੜਾ ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ ਔਰ ਇਹਨਾਂ ਨੂੰ ਖਦੇੜਿਆ ਜਾਏਗਾ।
ਠੀਕ ਹੈ ਸਰ।